ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਦੇ ਪਿਤਾ ਸਾਬਕਾ ਮੰਤਰੀ ਸੁਰਜੀਤ ਸਿੰਘ ਕੋਹਲੀ ਪਿਛਲੇ ਦਿਨਾਂ ਦੇ ਵਿੱਚ ਲੰਬੀ ਬਿਮਾਰੀ ਤੋਂ ਬਾਅਦ ਇਸ ਫਾਨੀ ਸੰਸਾਰ ਤੋਂ ਰੁਖਸਤ ਹੋ ਗਏ ਸਨ, ਜਿਨ੍ਹਾਂ ਦੀ ਅੱਜ ਅੰਤਿਮ ਅਰਦਾਸ ਪਟਿਆਲਾ ਦੇ ਗੁਰਦੁਆਰਾ ਮੋਤੀ ਬਾਗ ਵਿਖੇ ਕਰਵਾਈ ਗਈ। ਇਸ ਮੌਕੇ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ, ਧਾਰਮਿਕ ਹਸਤੀਆਂ ਤੇ Akali Dal ਤੇ ਹੋਰ ਪਾਰਟੀਆਂ ਦੇ ਉੱਘੇ ਸਿਆਸਤਦਾਨ ਇਸ ਅੰਤਿਮ ਅਰਦਾਸ ਮੌਕੇ ਸੁਰਜੀਤ ਸਿੰਘ ਕੋਹਲੀ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ। ਤੇ ਨਾਲ ਹੀ ਪਟਿਆਲਾ ਤੋਂ Punjab ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ Punjab ਦੇ ਪ੍ਰਧਾਨ, ਖੱਤਰੀ ਮਹਾਸਭਾ ਦੇ ਸੀਨੀਅਰ ਮੀਤ ਪ੍ਰਧਾਨ, All India Anti Terrorist Crime Front ਦੇ ਸੀਨੀਅਰ ਮੀਤ ਪ੍ਰਧਾਨ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਵੀ ਅੱਜ ਇਸ ਅੰਤਿਮ ਅਰਦਾਸ ਮੌਕੇ ਗੁਰਦੁਆਰਾ ਮੋਤੀ ਬਾਗ ਵਿਖੇ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਸਾਬਕਾ ਮੰਤਰੀ ਸੁਰਜੀਤ ਸਿੰਘ ਕੋਹਲੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਦੱਸਦੇ ਕਿ ਸਿਆਸਤਦਾਨ, ਧਾਰਮਿਕ ਹਸਤੀਆਂ ਤੇ ਹੋਰ ਸਮਾਜ ਸੇਵੀ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਬਕਾ ਮੰਤਰੀ ਸੁਰਜੀਤ ਸਿੰਘ ਕੋਹਲੀ ਦੀ ਇਸ ਅੰਤਿਮ ਅਰਦਾਸ ਮੌਕੇ ਗੁਰਦੁਆਰਾ ਮੋਤੀ ਬਾਗ ਸਾਹਿਬ ਵਿਖੇ ਪਹੁੰਚੇ। ਤਾਂ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੀ ਜ਼ੁਬਾਨੀ ਸੁਣਾਉਂਦੇ ਆ, ਇਸ ਮੌਕੇ ਕੀ ਕੁਝ ਕਹਿ ਰਹੇ ਨੇ।
ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ।
ਸੀਟ ਤੇ ਮੈਂ ਬੜੇ ਵਿਦੇਸ਼ੀ ਅਖਬਾਰ ਪੜ੍ਹਦਾ, ਉਹਨਾਂ ਅਖਬਾਰਾਂ ਵਿੱਚ ਲਿਖਿਆ ਕਿ ਇੱਕ ਬੰਦਾ ਰਿਫਿਊਜੀ ਜਿਹੜਾ ਕਿ ਜਿਸ ਸ਼ਹਿਰ 'ਚ ਸ਼ਰਨ ਲਈ ਜਿਸ ਪਰਿਵਾਰ ਨੇ, ਉਸ ਦਾ ਇੱਕ ਹੈਲਪ ਬੱਚਾ ਅੱਜ ਉਸੇ ਸ਼ਹਿਰ ਦੇ ਬਾਦਸ਼ਾਹ ਦੇ ਨਾਲ ਖੜਾ ਮੁਕਾਬਲਾ ਕਰ ਰਿਹਾ ਔਰ ਸੰਗਤਾਂ ਨੇ ਇਸ ਨੂੰ
ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੂਬਾ ਪ੍ਰਧਾਨ Punjab ਪੁਲਿਸ ਵੈਲਫੇਅਰ ਐਸੋਸੀਏਸ਼ਨ Punjab, ਖੱਤਰੀ ਮਹਾਸਭਾ Punjab ਸੀਨੀਅਰ ਵਾਈਸ ਪ੍ਰੈਜ਼ੀਡੈਂਟ। ਭਰਾਓ, ਕੁਝ ਦਿਨ ਪਹਿਲਾਂ ਸਾਡੇ ਸਾਰਿਆਂ ਦੇ ਹਰਮਨ ਪਿਆਰੇ ਸਰਦਾਰ ਸੁਰਜੀਤ ਸਿੰਘ ਕੋਹਲੀ ਜੀ, ਸਾਬਕਾ ਮਿਨਿਸਟਰ ਸਾਹਿਬ, ਅਕਾਲ ਚਲਾਣਾ ਕਰਕੇ ਪ੍ਰਮਾਤਮਾ ਦੇ ਚਰਨਾਂ ਵਿੱਚ ਜਾ ਬਿਰਾਜੇ ਸਨ, ਜਿਨ੍ਹਾਂ ਦੀ ਅੱਜ ਅੰਤਿਮ ਅਰਦਾਸ ਤੇ ਭੋਗ ਗੁਰਦੁਆਰਾ ਮੋਤੀ ਬਾਗ ਵਿਖੇ ਪੈ ਰਿਹਾ ਹੈ।
ਇਹ ਕਿੱਡੀ ਵੱਡੀ ਗੱਲ ਹੈ ਅਜੀਤਪਾਲ ਦਾ ਉਹ ਸੀਟ ਜਿੱਤਣਾ।
ਤੁਸੀਂ ਦੇਖ ਰਹੇ ਹੋ, ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਆਏ ਨੇ ਔਰ ਪਟਿਆਲੇ ਦੀਆਂ, Punjab ਦੀਆਂ ਤੇ ਹਿੰਦੁਸਤਾਨ ਦੀਆਂ ਸਨਮਾਨਿਤ ਸ਼ਖਸੀਅਤਾਂ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਆਈਆਂ ਨੇ।
ਮੈਂ ਤੇ ਸਮਝਦਾ ਇਦੋਂ ਵੱਡਾ Political ਸਾਇੰਸ ਵਿੱਚ ਕੋਈ ਸਬਜੈਕਟ ਬੰਦਾ ਪ੍ਰੂਵ ਨਹੀਂ ਕਰ ਸਕਦਾ। ਸਰਦਾਰਾ ਸਿੰਘ ਕੋਹਲੀ ਵਜ਼ੀਰ ਬਣੇ ਲਛਮਣ ਸਿੰਘ ਗਿੱਲ ਦੀ ਵਜ਼ਾਰਤ ਵਿੱਚ, ਤੇ ਮੈਂ ਉਹਦੇ ਤੋਂ ਵਾਪਸ, ਮੈਂ ਨਾਲ ਸੀ ਤੋਂ ਵਾਪਸ ਆਏ ਤੇ ਉੱਥੇ ਬਾਹਰ ਚੁੰਗੀ ਤੇ ਗੱਡੀ ਰੋਕੀ, ਉੱਥੋਂ ਹੀ ਸਾਈਕਲ ਲਿਆ ਤੇ ਅਖਬਾਰ 'ਚ ਗਿਆ।
ਮੈਂ ਵੀ ਆਪਣੀਆਂ ਸੰਸਥਾਵਾਂ Punjab ਪੁਲਿਸ ਫੈਮਿਲੀ ਵੈਲਫੇਅਰ ਐਸੋਸੀਏਸ਼ਨ Punjab ਵੱਲੋਂ, ਖੱਤਰੀ ਮਹਾਸਭਾ Punjab ਵੱਲੋਂ, All India Anti Terrorist Anti Crime Front ਵੱਲੋਂ ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਸ਼ਰਧਾਂਜਲੀ ਭੇਂਟ ਕੀਤੀ ਹੈ।
ਸਰਦਾਰਾ ਸਿੰਘ ਕੋਹਲੀ ਜਿੰਨਾ ਚਿਰ ਵਜ਼ੀਰ ਰਿਹਾ, ਸ਼ਾਮ ਨੂੰ ਦੋ ਅਖਬਾਰਾਂ ਨੂੰ ਢੋਲਕੀ ਪਾ ਕੇ ਸ਼ਬਦ ਪੜ੍ਹਦਾ ਸੀ। ਜਦੋਂ ਗੁਰੂ ਮਹਾਰਾਜ ਦਾ ਸੁੱਖ ਹਾਸਲ ਕਰਦੇ, ਸਾਰੀ ਉਮਰ ਉਹਨੇ ਢੋਲਕੀ ਵਜਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।